ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਮਨੁੱਖ ਹੈ, ਆਖਰ ਜੇ ਮਨੁੱਖ ਨੂੰ ਆਪਣੀ ਮੌਤ ਬਾਰੇ ਪਤਾ ਵੀ ਲੱਗ ਜਾਵੇ ਨਾ, ਕਿ ਉਹ ਮੌਤ ਤੋਂ ਬਚ ਸਕਦਾ ਹੈ? ਮੌਤ ਤੋਂ ਬਚਣ ਲਈ ਕੋਈ ਉਪਰਾਲਾ ਨਹੀਂ ਹੈ। ਹਾਂ, ਮੌਤ ਸਹਿਜੇ ਢੰਗ ਦੇ ਨਾਲ ਸਰੀਰ ਚੋਂ ਨਿਕਲ ਜਾਵੇ, ਉਹਦਾ ਉਪਾਅ ਗੁਰੂ ਸਾਹਿਬ ਨਾਲ ਹੋ ਜਾਂਦਾ। ਜੋ ਗੁਰਮੁਖ ਪਿਆਰੇ ਨੇ, ਉਹਦਾ ਸਿਮਰਨ ਕਰਦੇ ਨੇ ਤੇ ਉਹਨਾਂ ਦਾ ਫਿਰ ਈਹਾ ਖਾੜ ਚਲੋ ਹਰਲਾ, ਆਗੇ ਬਸਨੋ ਸੁਹੇਲਾ ਸੌਖਾ ਹੋ ਜਾਂਦਾ ਜੇ ਇੱਥੇ ਲਾਹਾ ਖੱਟਦੇ ਹਨ। ਪਰ ਨਹੀਂ ਤਾਂ ਗੁਰਮੁਖ ਪਿਆਰਿਓ, ਚੱਲਣ ਜਿਨੀ ਜਾਣਿਆ ਸੇ ਨਾ ਕਰੇ ਵਿਥਾਰ, ਚੱਲਣ ਸਾਰ ਨਾ ਜਾਣਨੀ ਸਭ ਕਾਜ ਸਵਾਰਨ। ਜਿਨ੍ਹਾਂ ਨੂੰ ਗੁਰਮੁਖਾਂ ਨੂੰ ਪਤਾ ਹੈ ਕਿ ਸੰਸਾਰ ਤੇ ਆਇਆ ਹਾਂ, ਇਹ ਪ੍ਰਾਣੀ ਤਾਂ ਇੱਕ ਦਿਨ ਚਲੇ ਜਾਣਾ, ਉਹ ਬਾਹਲਾ ਖਲਾਰਾ ਵਿਸਥਾਰ ਫੈਲਾਅ ਨਹੀਂ ਕਰਦੇ ਹੈ। ਉਹਨਾਂ ਦਾ ਖਾਣਾ ਵੀ ਸੀਮਿਤ, ਉਹਨਾਂ ਦਾ ਪਹਿਨਣਾ ਵੀ ਸੀਮਿਤ ਦੇ ਵਿੱਚ ਹੁੰਦਾ ਹੈ। ਪੈਣਾ, ਉੱਠਣਾ, ਸੌਣਾ, ਪਰਮੇਸ਼ਰ ਦਾ ਨਾਮ ਜਪਣਾ, ਇਹ ਸੀਮਿਤ ਵਿੱਚ ਹੁੰਦਾ, ਮਰਿਆਦਾ 'ਚ ਰਹਿੰਦੇ ਨੇ। ਚੱਲਣ ਸਾਰ ਨਾ ਜਾਣਨੀ ਸਭ ਕਾਜ ਸਵਾਰਨ ਹਾਰ। ਜਿਨ੍ਹਾਂ ਨੂੰ ਕਿ ਇਸ ਸੰਸਾਰ ਤੋਂ ਅਸੀਂ ਚਲੇ ਜਾਣਾ, ਰਹਿਣਾ ਨਹੀਂ ਹੈ, ਉਹਨਾਂ ਨੂੰ ਸਾਰ ਨਹੀਂ ਹੈ, ਖਬਰ ਨਹੀਂ ਹੈ, ਸੋਝੀ ਨਹੀਂ ਹੈ। ਸਭ ਕਾਜ ਸਵਾਰਨ ਹਾਰ, ਉਹ ਕਹਿੰਦੇ ਹਨ ਮੇਰਾ ਆਹ ਕਾਰਜ ਲੋਟ ਹੋ ਜੇ, ਮੇਰਾ ਆਹ ਕੰਮ ਸਵਰ ਜਾਵੇ, ਆਹ ਕੰਮ ਬਣ ਜਾਵੇ। ਪਰ ਗੁਰਮੁਖ ਪਿਆਰਾ ਆਤਮਿਕ ਜੋ ਜੀਵਨ ਵਾਸਤੇ ਸਵਾਰਦਾ ਹੈ ਕੰਮ, ਜੋ ਮਨਮੁਖ ਹੁੰਦਾ ਹੈ, ਆਪਦੇ ਕਾਰੋਬਾਰ ਦੇ ਵਿੱਚ ਲੱਗਿਆ ਹੁੰਦੇ ਕੰਮ ਸਵਾਰਦਾ ਹੈ ਕਿ ਮੇਰਾ ਆਹ ਬਣ ਜਾਵੇ, ਮੇਰਾ ਆਹ ਬਣ ਜਾਵੇ। ਇੱਕ ਪਰੀਖਿਤ ਰਾਜਾ ਹੋਇਆ ਹੈ, ਪਾਂਡਵਾਂ ਦਾ ਪੜੋਤਾ। ਉਹ ਕਹਿੰਦਾ ਜਦੋਂ ਮਨੁੱਖ ਨੂੰ ਮੌਤ ਬਾਰੇ ਪਤਾ ਲੱਗ ਜਾਵੇ ਨਾ, ਉਸ ਨੂੰ ਬਚਾਅ ਜ਼ਰੂਰ ਕਰ ਲੈਣਾ ਚਾਹੀਦਾ। ਮੌਤ ਬਹੁਤ ਬਲਵਾਨ ਹੈ। ਜੇ ਜੋਤਸ਼ੀ ਨੇ ਕਿਹਾ ਐ ਪ੍ਰੀਖਿਅਤ ਰਾਜੇ, ਤੇਰਾ ਪੂਰਨਮਾਸੀ ਵਾਲੇ ਦਿਨ ਤੇਰੀ ਮੌਤ ਹੈ, ਤੂੰ ਫਿਰ ਆਪਦੀ ਮੌਤ ਤੋਂ ਬਚਣ ਲਈ ਕੋਈ ਉਪਾਅ ਕਰ ਲੈ, ਯਤਨ ਕਰ ਲਈ। ਤੇ ਰਾਜਾ ਸੀ, ਉਹ ਰਾਜਾ ਕਹਿੰਦਾ, ਤੁਸੀਂ ਮੈਨੂੰ ਹੁਣ ਦੱਸ ਦਿੱਤਾ ਹੈ ਕਿ ਫਲਾਨੇ ਦਿਨ ਤੇਰੀ ਮੌਤ ਆਉਣੀ ਹੈ ਤੇ ਹੁਣ ਮੈਂ ਆਪਦਾ ਉਪਾਅ ਕਰ ਲੂੰਗਾ, ਮੈਂ ਜ਼ਰੂਰ ਕਰ ਲੂੰ। ਪਰ ਰਾਜਾ ਸੀ, ਜੋ ਰਾਜੇ ਹੁੰਦੇ ਨੇ ਲਵੇ ਤਾਕਤ ਹੁੰਦੀ ਹੈ ਗੁਰਮੁਖ ਪਿਆਰਿਓ, ਸੈਨਾਪਤੀ ਹੁੰਦੇ ਹਨ, ਚਾਰ ਚੁਫੇਰੇ ਉਹਨਾਂ ਦੇ ਨੌਕਰ ਲੱਗੇ ਹੁੰਦੇ ਨੇ। ਰਾਜਾ ਧਨ ਦੌਲਤ ਲਵੇ ਹੈ, ਪਰਜਾ ਹੱਥ 'ਚ ਹੁੰਦੀ ਹੈ। ਉਹ ਰਾਜੇ ਨੇ ਕੀ ਸੋਚਿਆ ਕਿ ਮੌਤ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਲੋਹੇ ਦਾ ਕਿਲ੍ਹਾ ਬਣਾ ਲੈਂਦਾ ਜਿਸ ਦੇ ਵਿੱਚ ਕੀੜੀ ਵੀ ਪ੍ਰਵੇਸ਼ ਨਾ ਕਰੇ, ਕਿ ਮੌਤ ਫਿਰ ਕਿੱਧਰ ਦੀ ਆਵੇਗੀ ਪਤਾ ਲੱਗੇਗਾ ਨਾ। ਉਸ ਪ੍ਰੀਖਿਅਤ ਰਾਜੇ ਨੇ ਕੀ ਕੀਤਾ, ਲੋਹੇ ਦਾ ਕਿਲ੍ਹਾ ਤਿਆਰ ਕਰਵਾ ਕੇ ਨਾ ਉਹਦੇ ਵਿੱਚ ਆ ਬਿਰਾਜਮਾਨ ਹੋ ਗਿਆ। ਬਾਹਰ ਪਹਿਰੇਦਾਰ ਲਾ ਦਿੱਤੇ ਕਿ ਅੰਦਰ ਕਿਸੇ ਨੂੰ ਆਉਣ ਨਹੀਂ ਦੇਣਾ। ਪਹਿਰੇਦਾਰ ਖੜੇ ਨੇ। ਜਿਉਂ-ਜਿਉਂ ਦਿਨ ਲਵੇ ਆਉਂਦਾ ਤੇ ਚਿੰਤਾ ਤਾਂ ਵੱਧਦੀ ਹੈ। ਜਿਸ ਤਰ੍ਹਾਂ ਮਨੁੱਖ ਬੁਢੇਪਾ ਆਉਂਦਾ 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 ਤੇ ਗੁਰੂ ਪਿਆਰੇ ਫਿਰ ਮੌਤ ਵੀ ਦਿਸਦੀ ਹੈ ਤੇ ਬੜਾ ਫਿਰ ਬਹੁਤ ਦੁਹਾਈ ਕਰਦਾ ਹੈ। ਜਿਨ੍ਹਾਂ ਦੇ ਪਾਪ ਕਮਾਏ ਹੁੰਦੇ ਨੇ, ਮਹਾਰਾਜ ਜੀ ਕਹਿੰਦੇ ਨੇ, ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮਥਨ ਮੰਧਾਣੀਆਂ ਤੋਂ ਮੱਥੇ ਧਰਮ ਰਾਏ। ਪਰ ਸਾਧ ਸੰਗਤ ਦੇਖੋ, ਜਿਨ੍ਹਾਂ ਦੇ ਪਾਪ ਕਰੇ ਹੁੰਦੇ ਹਨ ਉਹ ਮੌਤ ਤੋਂ ਡਰਦੇ ਨੇ। ਜਿਨ੍ਹਾਂ ਨੇ ਪਰਮੇਸ਼ਰ ਨਾਮ ਜਪਿਆ ਹੁੰਦਾ ਹੈ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹਨਾਂ ਦੇ ਅੰਦਰ ਆਨੰਦ ਹੁੰਦਾ ਹੈ ਜੋ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ, ਕਿਉਂਕਿ ਉਹ ਕਾਲ ਤੋਂ ਅਕਾਲ ਤੱਕ ਪਹੁੰਚ ਜਾਂਦੇ ਹਨ, ਮੌਤ ਤੋਂ ਦੂਰ ਚਲੇ ਜਾਂਦੇ ਹਨ। ਮੌਤ ਇੱਕ ਸੌਣੀ ਹੈ, ਜਿਹੜੇ ਸਾਡੇ ਰਾਤ ਦੀ ਸੌਣੀ ਹੈ ਇਹ ਛੋਟੀ ਨੀਂਦ ਹੈ, ਜਿਹੜੀ ਸਾਡੀ ਮੌਤ ਹੈ ਇਹ ਥੋੜ੍ਹੀ ਜਿਹੀ ਲੰਬੀ ਨੀਂਦ ਹੈ। ਪਰ ਸਾਧ ਸੰਗਤ ਦੇ ਥੋੜ੍ਹਾ ਜਿਹਾ ਵਿਸਥਾਰ ਕਰੀਏ, ਵੀਡੀਓ ਥੋੜ੍ਹੀ ਜਿਹੀ ਲੰਬੀ ਵੱਧ ਬਣ ਜਾਂਦੀ ਹੈ, ਪਰ ਮੈਂ ਇੰਨੀ ਟੂਕ ਦੇ ਦਿੱਤੀ ਹੈ ਵੀ ਇਹ ਇੱਕ ਮੌਤ ਹੈ, ਇਹ ਵੀ ਇੱਕ ਸੌਣੀ ਦੀ ਤਰ੍ਹਾਂ ਹੈ। ਪਰ ਗੁਰਮੁਖ ਪਿਆਰਿਓ, ਜੋ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ ਹੈ ਉਹ ਤਾਂ ਸਦਾ ਲਈ ਹੀ ਫਿਰ ਦੁਨੀਆ ਤੇ ਆਏ ਹੋਏ ਆ ਸਮਝਿਓ, ਉਹ ਮੌਤ ਤੋਂ ਵੀ ਰਹਿਤ ਹੋ ਜਾਂਦਾ ਹੈ।
ਪਰ ਜਿਉਂ-ਜਿਉਂ ਦਿਨ ਲਵੇ ਆਉਂਦਾ, ਰਾਜਾ ਵੀ ਸੋਚਦਾ ਵੀ ਅੱਜ ਇੰਨੇ ਦਿਨ ਰਹਿ ਗਏ, ਇੰਨੇ ਦਿਨ ਰਹਿ ਗਏ, ਤਾਂ ਹੁਣ ਕੀ ਕੀਤਾ ਜਾਵੇ। ਪੂਰਨਮਾਸੀ ਦਾ ਦਿਨ ਆ ਗਿਆ, ਪਹਿਰੇ ਲਾ ਦਿੱਤੇ, ਅੰਦਰ ਬੈਠਾ ਹੈ ਵੀ ਅੱਜ ਮੌਤ ਨੇ ਆਉਣਾ, ਅੱਜ ਮੌਤ ਨੇ ਆਉਣਾ। ਬੜਾ ਚਿੰਤਾ ਤੋਂ ਹੈ। ਇੱਕ ਸਬੱਬ ਬਣਦਾ ਹੈ, ਸੰਤ ਦੇ ਮਨ ਦੇ ਵਿੱਚ ਇੱਕ ਪ੍ਰੇਮ ਜਾਗ ਪਿਆ ਵੀ ਅੱਜ ਪਰੀਖਤ ਰਾਜ ਨੂੰ ਜਾ ਕੇ ਮਿਲੀਏ। ਜਦੋਂ ਕਿਸ ਪਾਸ ਆਪਾਂ ਜਾਣਾ ਹੁੰਦਾ ਹੈ ਕਿ ਉਸ ਵਾਸਤੇ ਭੇਟਾ ਵੀ ਜ਼ਰੂਰ ਚਾਹੀਦੀ ਹੈ ਲਵੇ। ਜਿਵੇਂ ਕੋਈ ਮਿੱਤਰ ਪਿਆਰ ਨੂੰ ਮਿਲਣ ਆਉਂਦਾ ਹੈ, ਕੋਈ ਗੁਲਾਬ ਜਾਮਣ ਦਾ ਡੱਬਾ ਲਿਆਉਂਦਾ ਹੈ, ਕੋਈ ਲੱਡੂ ਦਾ ਡੱਬਾ ਲਿਆਉਂਦਾ ਹੈ, ਕੋਈ ਫਲ ਫਰੂਟ ਲਿਆਉਂਦੇ ਨੇ। ਰਾਜੇ ਦੇ ਮਨ ਦੇ ਵਿੱਚ ਇੱਛਾ ਸੀ ਵੀ ਹੁਣ ਮੈਂ ਰਾਜੇ ਨੂੰ ਮਿਲਣ ਵਾਸਤੇ ਜਾਣਾ, ਵੀ ਉਸ ਵਾਸਤੇ ਕੀ ਲੈ ਕੇ ਜਾਵਾਂ। ਉਹਦੇ ਸਤਿਕਾਰ ਵਾਸਤੇ ਰਾਜੇ ਨੇ ਫੁੱਲ ਤੋੜ ਲਏ। ਰਾਜੇ ਦੇ ਸਤਿਕਾਰ ਵਾਸਤੇ ਵਾਹਿਗੁਰੂ ਸੰਤ ਨੇ ਫੁੱਲ ਤੋੜ ਲਏ, ਉਸ ਦੀ ਮਾਲਾ ਜੀ ਬਣਾ ਲਈ ਵੀ ਮੈਂ ਰਾਜਾ ਜਾ ਕੇ ਸਤਿਕਾਰ ਕੋ ਉਹਦੇ ਗਲ ਦੇ ਵਿੱਚ ਪਾ ਦੇਣੀ। ਹੁਣ ਸੰਤ ਆ ਰਹੇ ਆ, ਪੂਰਨਮਾਸੀ ਦਾ ਦਿਨ ਹੈ। ਰਾਜੇ ਨੂੰ ਵੀ ਬੜੀ ਚਿੰਤਾ ਹੋਈ ਹੋਈ ਹੈ ਕਿ ਅੱਜ ਮੇਰੀ ਮੌਤ ਹੈ, ਕਿੱਧਰ ਦੀ ਆਵੇਗੀ, ਕਿਸੇ ਪਾਸੇ ਕੀੜੀ ਵੀ ਨਹੀਂ ਲੱਗਦੀ ਹੈ। ਤੇ ਜਦੋਂ ਸੰਤ ਆਇਆ, ਰਾਜੇ ਦੇ ਦਰਬਾਰ ਪਹੁੰਚਣ ਲੱਗਿਆ ਤੇ ਸਾਹਮਣੇ ਪਹਿਰੇਦਾਰ ਖੜੇ ਹਨ। ਉਹ ਕਹਿਣ ਲੱਗਾ ਜਿਵੇਂ ਪਰੀਖਤ ਰਾਜੇ ਨੂੰ ਮਿਲਣਾ ਹੈ। ਉਹ ਕਹਿਣ ਲੱਗੇ ਜੀ ਉਹਨਾਂ ਦਾ ਹੁਕਮ ਹੈ ਵੀ ਅੱਜ ਕਿਸੇ ਨੂੰ ਮਿਲਣ ਨਹੀਂ ਦੇਣਾ। ਪਹਿਰੇਦਾਰ ਨੂੰ ਕਹਿਣ ਲੱਗਿਆ, ਐ ਪਹਿਰੇਦਾਰੋ, ਤੁਸੀਂ ਜਾ ਕੇ ਪਰੀਖਤ ਰਾਜ ਨੂੰ ਕਹਿ ਦਿਓ ਵੀ ਤੈਨੂੰ ਇੱਕ ਸੰਤ ਮਿਲਣ ਵਾਸਤੇ ਆਏ, ਜਾ ਕੇ ਸੁਨੇਹਾ ਦੇ ਦਿਓ। ਹੁਣ ਸਾਧ ਸੰਗਤ ਜੀ, ਉਹਦੇ ਪਹਿਰੇਦਾਰ ਜਾ ਕੇ ਸੁਨੇਹਾ ਦਿੰਦੇ ਨੇ, ਰਾਜੇ ਅੱਜ ਤੈਨੂੰ ਕੋਈ ਸੰਤ ਮਹਾਂਪੁਰਸ਼ ਮਿਲਣ ਵਾਸਤੇ ਆਏ ਨੇ। ਹੁਣ ਉਹ ਦਿਨ ਤਾਂ ਭੁੱਲ ਹੀ ਗਿਆ ਕਿ ਅੱਜ ਮੇਰੀ ਮੌਤ ਆ। ਮਨ ਦੇ ਵਿੱਚ ਪ੍ਰੇਮ ਜਾਗਿਆ, ਮਨ ਦੇ ਵਿੱਚ ਬੜਾ ਚਾਅ ਪੈਦਾ ਹੋਇਆ, ਮਨ ਦੇ ਵਿੱਚ ਬਹੁਤ ਖੁਸ਼ੀ ਹੋਈ, ਆਪਦੇ ਆਪ ਦੀ ਸੂਝ ਬਣਾ ਰਹੀ ਤੇ ਕਹਿਣ ਲੱਗਿਆ, ਸੰਤ ਮੈਨੂੰ ਕਿਹੜਾ ਸੰਤ ਮਿਲਣ ਆਇਆ, ਕਿਹੜਾ ਮਹਾਤਮਾ ਅੱਜ ਮੈਨੂੰ ਮਿਲਣ ਮਿਲਣ ਵਾਸਤੇ ਆਇਆ, ਅੱਗੇ ਤਾਂ ਕਿਤੇ ਆਇਆ ਹੀ ਨਹੀਂ ਹੈ। ਤੇ ਉਹ ਕਹਿਣ ਲੱਗਿਆ ਪਹਿਰੇਦਾਰ ਨੂੰ, ਠੀਕ ਹੈ, ਉਹਨੂੰ ਜਾ ਕੇ ਕਹਿ ਦੇ ਵੀ ਚਲੇ ਜਾਓ ਅੰਦਰ। ਹੁਣ ਹੱਥ ਦੇ ਵਿੱਚ ਉਹਦੀ ਫੁੱਲਾਂ ਦੀ ਮਾਲਾ ਫੜੀ ਹੋਈ ਹੈ ਤੇ ਹੁਣ ਸੰਤ ਹੁਣ ਉਹ ਪਰੀਖਤ ਰਾਜੇ ਨੂੰ ਅੰਦਰ ਸਿੰਘਾਸਨ ਤੇ ਮਿਲਣ ਵਾਸਤੇ ਜਾਂਦਾ ਹੈ। ਅੱਗੋਂ ਰਾਜਾ ਵੀ ਉੱਠ ਕੇ ਖੜਾ ਹੋ ਗਿਆ ਸਤਿਕਾਰ ਵਾਸਤੇ ਤੇ ਹੁਣ ਲਵੇ ਸੰਤ ਵੀ ਜਾ ਕੇ ਖੜ ਗਿਆ। ਹੇਠਾਂ ਫੁੱਲਾਂ ਦੀ ਮਾਲਾ ਰੱਖ ਕੇ ਨਾ ਰਾਜੇ ਦੇ ਪੈਰਾਂ ਦੇ ਨਮਸਕਾਰ ਕਰਨ ਲੱਗਿਆ, ਹੱਥ ਜੋੜ ਕੇ ਫਤਿਹ ਬੁਲਾਉਂਦਾ ਹੈ। ਇੱਕ ਫੁੱਲ ਦੇ ਵਿੱਚੋਂ ਇੱਕ ਕੀੜਾ ਨਿਕਲਿਆ। ਉਹ ਕੀੜਾ ਰਾਜੇ ਦੇ ਪੈਰ ਦੇ ਅੰਗੂਠੇ ਤੇ ਲੜ ਗਿਆ। ਜਦੋਂ ਰਾਜੇ ਦੇ ਅੰਗੂਠੇ ਦੇ ਪੈਰ ਤੇ ਲੜ ਗਿਆ ਤੇ ਰਾਜੇ ਦੀ ਮੌਤ ਹੋ ਗਈ। ਬੜੀ ਬਲਵਾਨ ਹੈ, ਇਹ ਨਹੀਂ ਟਲਦੀ। ਪਰ ਸਾਧ ਸੰਗਤ ਕਹਿੰਦੇ ਹਨ, ਜਦੋਂ ਮਨੁੱਖ ਦੀ ਮੌਤ ਆਉਂਦੀ ਹੈ ਉਦੋਂ ਤਿੰਨ ਕਾਰਨ ਇਕੱਠੇ ਹੁੰਦੇ ਨੇ, ਤਿੰਨ ਸੱਚੇ ਇਕੱਠੇ ਹੋ ਜਾਂਦੇ ਨੇ। ਸੱਚਾ ਸਮਾਂ, ਸੱਚਾ ਸਬੱਬ। ਗੁਰਮੁਖ ਪਿਆਰਿਓ, ਸਬੱਬ ਵੀ ਬਣ ਜਾਂਦਾ ਹੈ, ਸਮਾਂ ਵੀ ਬਣ ਜਾਂਦਾ ਹੈ, ਸਥਾਨ ਉਹ ਜਗ੍ਹਾ ਵੀ ਬਣ ਜਾਂਦੀ ਹੈ। ਜਦੋਂ ਤਿੰਨ ਸੱਚੇ ਇਕੱਠੇ ਹੁੰਦੇ ਨੇ, ਸੱਚਾ ਸਮਾਂ ਕਿਸ ਸਮੇਂ ਮੌਤ ਹੋਈ, ਸੱਚਾ ਸਥਾਨ ਕਿਸ ਥਾਂ ਤੇ ਹੋਈ, ਸੱਚਾ ਸਬੱਬ ਕਿਸ ਕਾਰਨ ਹੋਈ, ਇਹ ਤਿੰਨ ਇਕੱਠੇ ਹੋ ਜਾਂਦੇ ਨੇ। ਜਦੋਂ ਮਨੁੱਖ ਦੀ ਮੌਤ ਆਉਂਦੀ ਹੈ ਗੁਰਮੁਖ ਪਿਆਰਿਓ, ਸਬੱਬ, ਸਮਾਂ, ਸਥਾਨ ਆਪੇ ਹੀ ਬਣ ਜਾਂਦਾ ਹੈ। ਇਹ ਪਤਾ ਨਹੀਂ ਕਿਸ ਥਾਂ ਤੇ ਆ ਜਾਵੇ। ਮਰਨ ਨਾ ਜਾਪੇ ਮੂਲਿਆ, ਆਵੇ ਕਿੱਥੈ ਥਾਇ, ਕਿਸ ਥਾਂ ਤੇ ਆ ਜਾਵੇ ਇਹ ਮਾਲੂਮ ਨਹੀਂ ਹੁੰਦਾ। ਪਰ ਸਾਧ ਸੰਗਤ, ਉਸ ਰਾਜੇ ਦੀ ਮੌਤ ਹੋ ਗਈ ਨਾ, ਪਰ ਜਿਸ ਨੂੰ ਰੱਖਣ ਵਾਲਾ ਪਰਮੇਸ਼ਰ ਹੈ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਹਿਸਕ੍ਰਿਤੀ ਦੇ ਵਿੱਚ ਉਪਦੇਸ਼ ਕਰਦੇ ਨੇ, ਮਿਰਗੀ ਪਖੰਤ ਬਤਕ ਪ੍ਰਹਾਰੇਣ ਲਖ ਅਵਧ ਹੈ, ਅਹੋ ਜਸ ਰਖੇਨ ਗੋਪਾਲ ਹੈ, ਨਾਨਕ ਰੋਮ ਨ ਸਿੱਧ। ਬਹੁ ਯਤਨ ਕਰਤਾ ਬਲਵੰਤ ਕਾਰੀ ਸਵੰਤ ਸੂਰਾ ਚਤੁਰਦਿਸ ਹੈ, ਬਿਖਮ ਥਾਨ ਬਸੰਤ ਉੱਚ ਹੈ, ਨਹਿ ਸਮਰੰਤ ਮਰਨ ਕਦਾਂਚ ਹੈ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਕਰ ਖਤੇ। ਮਹਾਰਾਜ ਜੀ ਉਪਦੇਸ਼ ਕਰਦੇ ਨੇ ਕਿ ਜਿਵੇਂ ਇੱਕ ਸ਼ਿਕਾਰੀ ਹੈ, ਜੰਗਲ ਦੇ ਵਿੱਚ ਹਿਰਨ ਨੂੰ ਮਾਰਨ ਵਾਸਤੇ ਜਾਂਦਾ ਹੈ, ਅੱਗੋਂ ਸ਼ਿਕਾਰੀ ਹਿਰਨ ਨੂੰ ਵੇਖਦਾ ਹੈ, ਅੱਗੋਂ ਹਿਰਨ ਸਾਹਮਣੇ ਆਈ ਹੈ। ਜਦੋਂ ਸ਼ਿਕਾਰੀ ਤੀਰ ਮਾਰ ਰਿਹਾ ਹੈ, ਮਿਰਗੀ ਪਖੰਤ ਬਦਕ ਪ੍ਰਹਾਰੇ ਲਖ ਅਵਧ ਹੈ, ਅਹੋ ਜਸ ਰਖੇ ਗੋਪਾਲ ਹੈ, ਨਾਨਕ ਰੋਮ ਨਾ ਸਿੱਧ ਅਤੇ। ਪਰ ਸਾਧ ਸੰਗਤ, ਜਿਸ ਨੂੰ ਕਹਿੰਦੇ ਪ੍ਰਮਾਤਮਾ ਰੱਖਣ ਵਾਲਾ ਹੈ, ਜੋ ਸ਼ਿਕਾਰੀ ਹੈ ਆਪਦੇ ਸ਼ਸਤਰ ਦੇ ਨਾਲ ਚੋਟ ਮਾਰਨਾ ਚਾਹੁੰਦਾ ਹੈ ਹਿਰਨ ਨੂੰ, ਪਰ ਜੋ ਪਰਮਾਤਮਾ ਹੈ, ਉਹ ਰੱਖਣ ਵਾਲਾ ਹੈ, ਉਸ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਤੇ ਭਾਵੇਂ ਬਹੁਤ ਯਤਨ ਕਰਤਾ ਬਲਵੰਤਕਾਰੀ ਸਵੰਤ ਸੂਰਾ ਚਤੁਰ ਦਿਸ ਹੈ, ਚਾਹੇ ਬਹੁਤ ਬਲਵਾਨ ਹੋਵੇ, ਪਰ ਜਿਹਦੇ ਚੌਹਾਂ ਪਾਸਿਓਂ ਉਸ ਦੇ ਨੌਕਰ ਚਾਕਰ ਵੀ ਹੋਣ, ਸੇਵਾ ਕਰਨ ਵਾਲੇ ਹੋਣ, ਪਰ ਮਹਾਰਾਜ ਜੀ ਕਹਿੰਦੇ ਹਨ, ਬਿਖਮ ਥਾਨ ਬਸੰਤ ਉੱਚ ਹੈ ਨਾ, ਉੱਚੀ ਥਾਂ ਤੇ ਵਸਦਾ ਹੋਵੇ, ਔਖੀ ਥਾਂ ਦੇ ਵਿੱਚ ਵਸਦਾ ਹੋਵੇ, ਜਿੱਥੇ ਕੀੜੀ ਵੀ ਪਹੁੰਚ ਨਾ ਸਕੇ, ਪਰ ਸਾਧ ਸੰਗਤ ਨਹਿ ਸਮਰੰਤ ਮਰਨ ਕਦਾਂਚ ਹੈ, ਉਸ ਦੇ ਮੌਤ ਵੀ ਯਾਦ ਨਾ ਹੋਵੇ, ਮੌਤ ਨੂੰ ਭੁੱਲਿਆ ਹੋਵੇ। ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਤੀ ਸਾਸ ਅਕਰਖਤੇ। ਪਰ ਸਾਧ ਸੰਗਤ, ਜਦੋਂ ਕਹਿੰਦੇ ਫਿਰ ਅਕਾਲ ਪੁਰਖ ਦੀ ਆਗਿਆ ਹੋ ਜਾਂਦੀ ਹੈ, ਉਹਦਾ ਸਮਾਂ ਆ ਜਾਂਦਾ ਹੈ, ਤਾਂ ਉਸ ਦੇ ਜਿਹੜੇ ਸਾਸ ਨੇ, ਸਾਧ ਸੰਗਤ ਗੁਰਮੁਖ ਪਿਆਰਿਓ, ਕੀੜੀ ਵੀ ਖਿੱਚ ਲੈਂਦੀ ਹੈ। ਸਾਧ ਸੰਗਤ, ਇਹ ਮਹਾਰਾਜ ਜੀ ਕਹਿੰਦੇ ਹਨ, ਜਿੰਨੇ ਤੈਨੂੰ ਗਿਣਵੇਂ ਇਹ ਮਿਲੇ ਹਨ, ਓਨੇ ਹੀ ਤੈਨੂੰ ਮਿਲਣਗੇ। ਜਿਤ ਦਿਹਾੜੇ ਧਨ ਬਰੀ ਸਾਹੇ ਲਏ ਲਖਾਏ, ਇਹ ਤੇਰਾ ਪਹਿਲਾਂ ਹੀ ਦਿਨ ਨਿਯਤ ਕਰਿਆ ਹੋਇਆ ਹੁੰਦਾ ਹੈ ਜਾਣ ਦਾ। ਜਿਸ ਤਰ੍ਹਾਂ ਆਪਾਂ ਵਿਆਹ ਦੇ ਦਿਨ ਧਰਦੇ ਆਂ, ਸਾਹਾ ਦਿਨ ਕਢਵਾ ਕੇ ਉਹ ਵਿਆਹ ਦੇ ਦਿਨ ਰੱਖੇ ਜਾਂਦੇ ਨੇ, ਤੇ ਉਸ ਤੋਂ ਬਾਅਦ ਸਾਧ ਸੰਗਤ ਦੀ ਕੋਈ ਗੱਲਬਾਤ ਹੋ ਸਕਦੀ ਹੈ ਕਿ ਆਪਾਂ ਦਿਨ ਅੱਗੇ ਪਿੱਛੇ ਵੀ ਕਰ ਲੈਂਦੇ ਹਾਂ, ਪਰ ਜਿਹੜਾ ਇਹ ਆਤਮਾ ਸੰਸਾਰ ਦੇ ਵਿੱਚ ਆਈ ਅਕਾਲ ਦੇ ਘਰ ਵਾਲੀ ਹੈ, ਜਦ ਇਹਦਾ ਸਮਾਂ ਆ ਗਿਆ, ਇਸ ਨੂੰ ਵਿਆਹ ਕੇ ਲੈ ਜਾਣਾ, ਉਹ ਅੱਗੇ ਪਿੱਛੇ ਨਹੀਂ ਹੁੰਦੇ। ਉਹ ਦਿਨ ਤਾਂ ਤੈਨੂੰ ਜ਼ਰੂਰ ਜਾਣਾ ਹੀ ਪੈਣਾ, ਜਾਣਾ ਹੀ ਪੈਣਾ। ਐ ਮਨੁੱਖ, ਫਿਰ ਤੂੰ ਕਿਉਂ ਨਹੀਂ ਪ੍ਰਭੂ ਦਾ ਸਿਮਰਨ ਕਰਦਾ, ਕਿਉਂ ਨਹੀਂ ਪ੍ਰਭੂ ਨੂੰ ਯਾਦ ਕਰਦਾ? ਕਿਉਂਕਿ ਤੂੰ ਇਸ ਭਿਆਨਕ ਮੌਤ ਤੋਂ ਜਿਸ ਕਾਰਨ ਦੂਰ ਚਲਿਆ ਜਾਵੇਂ। ਇੰਨੀਆਂ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।